ਬੂਹੇ ਬਾਰੀਆ ਵੀਡੀਓ ਬਹੁਤ ਜਲਦੀ ਖਤਮ ਹੋਣ ਵਾਲੀ ਆ, ਕਿਉਂਕਿ ਉਸ ਦੇ ਜੋ ਸਾਰੇ ਭਾਗ ਸੀਗੇ, ਉਹਨਾਂ ਪਾਤਰ ਸੀਗੇ, ਉਹ ਸਾਰੇ ਕੰਪਲੀਟ ਹੋ ਚੁੱਕੇ ਆ। ਜੋ ਜੋ ਵੀ ਉਹਨਾਂ ਨੇ ਸੋਚਿਆ ਸੀ, ਜਿੰਨੇ ਭਾਗ ਬਣਾਉਣੇ ਸੀ, ਉਹ ਹੁਣ ਉਹਨਾਂ ਦੇ ਖਤਮ ਹੋ ਚੁੱਕੇ ਆ। ਤੇ ਸਾਰਿਆਂ ਨੂੰ ਹੀ ਇੰਜ ਲੱਗ ਰਿਹਾ ਕਿ ਇਹ ਹੁਣ ਵੀ ਜਲਦੀ ਮੁੱਕੇਗੀ। ਜੀ ਹਾਂ, ਇਹ ਹੁਣ ਕਹਾਣੀ ਮੁੱਕੇਗੀ ਤੇ ਉਹਨਾਂ ਦੀ ਨਵੀਂ ਵੈਬ ਸੀਰੀਜ਼ ਸ਼ੁਰੂ ਹੋਏਗੀ। ਇਹ ਕਹਾਣੀ ਦੇ ਵਿੱਚ ਪਹਿਲਾਂ ਜੋ ਉਹਨਾਂ ਨੇ ਦਿਖਾਇਆ ਸੀਗਾ ਤੇ ਹੁਣ ਸਾਰਿਆਂ ਨੂੰ ਉਹਨਾਂ ਨੇ ਇਕੱਠੇ ਕੀਤਾ ਵਾ, ਯਾਨੀ ਕਿ ਉਹ ਜੋ ਕਿ ਪਹਿਲਾਂ ਮਿੰਦੋ ਦੀ ਮਾਮੀ ਦਾ ਉਸ ਦਾ ਕਿੰਨਾ ਉਹ ਸੀਗਾ ਹੈ ਨਾ, ਕਿੰਨਾ ਉਹ ਸਾਰਿਆਂ ਪ੍ਰਤੀ ਜ਼ਹਿਰ ਘੋਲਦੀ ਸੀਗੀ ਮਨ ਦੇ ਵਿੱਚ, ਤੇ ਉਹ ਜੋ ਹੁਣ ਸੁਧਰ ਗਈ ਹੈ। ਜੋ ਨਵੀਂ ਘਰੋਂ ਭੱਜੀ ਸੀ, ਉਹ ਵੀ ਘਰ ਵਾਪਸ ਆ ਗਈ ਹੈ। ਤੇ ਕਿਰਨ ਤੇ ਗਗਨ ਜੋ ਕਿ ਪਹਿਲਾਂ ਕਿੰਨਾ ਇਹ ਆਪਣੇ ਪਰਿਵਾਰ ਦੇ ਵਿੱਚ ਹੇਰਾ ਫੇਰੀ, ਚੋਰੀ ਚਪੜਾ ਕਰਦੇ ਸੀ, ਤੇ ਉਹ ਵੀ ਹੁਣ ਮਤਲਬ ਕਿ ਸਹੀ ਤਰ੍ਹਾਂ ਸੁਧਰ ਗਏ ਆ ਤੇ ਉਹਨਾਂ ਨੂੰ ਵੀ ਅਕਲ ਆ ਗਈ ਕਿ ਆਪਣਾ ਪਰਿਵਾਰ ਆਪਣਾ ਹੀ ਹੁੰਦਾ ਹੈ। ਤੇ ਜੋ ਮਨਪ੍ਰੀਤ ਹੈ, ਘਰੋਂ ਗਈ ਸੀ ਰੋਜੀ ਤੇ ਗੁਰਪ੍ਰੀਤ ਕੋਲ, ਜਾਣੀ ਕਿ ਆਪਣੀ ਮਾਂ ਕੋਲ, ਉਹ ਵੀ ਘਰ ਵਾਪਸ ਆ ਗਈ ਹੈ। ਤੇ ਜੋ ਕਿ ਅੰਮੂ ਦੇ ਭੂਆ ਫੁੱਫੜ ਦਾ ਸੱਚ ਵੀ ਅੰਮੂ ਦੇ ਸਾਹਮਣੇ ਆ ਗਿਆ। ਅਤੇ ਲਾਸਟ ਦੇ ਵਿੱਚ ਹੁਣ ਜੋ ਕਿ ਮਿੰਦੋ ਤੇ ਪੰਮੀ ਨੂੰ ਇਹ ਨਹੀਂ ਪਤਾ ਸੀ ਕਿ ਅੰਮੂ ਕੌਣ ਹੈ, ਤੇ ਉਹ ਵੀ ਪਤਾ ਲੱਗ ਗਿਆ ਤੇ ਸਰਪੰਚ ਨੂੰ ਮਾਫ ਵੀ ਕਰ ਦਿੱਤਾ ਗਿਆ ਵਾ। ਤੇ ਹੁਣ ਸਾਰਿਆਂ ਨੂੰ ਇਹੀ ਗੱਲ ਹੈ, ਹੁਣ ਇਹੀ ਕਹਿ ਰਹੇ ਆ ਕਿ ਲਾਸਟ ਦੇ ਵਿੱਚ ਇਹੀ ਸੀਗਾ ਕਿ ਜਦੋਂ ਸਨੀ ਨੂੰ ਪਤਾ ਲੱਗੂਗਾ ਕਿ ਅੰਮੂ ਇਸ ਦਾ ਪੰਮੀ ਦਾ ਇੱਕ ਪੁੱਤ ਵੀ ਹੈ, ਤੇ ਉਹ ਵੀ ਜੀ ਅੱਜ ਕਲੀਅਰ ਹੋ ਹੀ ਗਿਆ ਤੇ ਸਨੀ ਨੂੰ ਵੀ ਪਤਾ ਲੱਗ ਹੀ ਗਿਆ ਕਿ ਅੰਮੂ ਪੰਮੀ ਦਾ ਪੁੱਤ ਹੈ। ਪਰ ਉਸ ਤੋਂ ਬਾਅਦ ਉਸਨੇ ਫੈਸਲਾ ਲਿਆ ਸੀ ਕਿ ਮੈਂ ਅੰਮੂ ਨੂੰ ਨਹੀਂ ਅਪਣਾਵਾਂਗਾ, ਤਾਂ ਪਰ ਹੁਣ ਉਸਨੇ ਅੰਮੂ ਨੂੰ ਅਪਣਾ ਲਿਆ ਵਾ। ਤੇ ਹੁਣ ਬਸ ਉਸ ਦੇ ਇੱਕ ਜਾਂ ਦੋ ਪਾਰਟ ਹੀ ਰਹਿੰਦੇ ਆ, ਜਿਸ ਵਿੱਚ ਹੁਣ ਪੰਮੀ ਮਿੰਦੋ ਦਾ ਤੇ ਅੰਮੂ ਦਾ ਮਿਲਾਪ ਹੋਣਾ ਹੈ। ਇੱਕ ਦੋ ਭਾਗਾਂ ਦੇ ਵਿੱਚ ਵਿੱਚ ਇਹ ਨਾਟਕ ਖਤਮ ਹੋ ਜਾਊਗਾ, ਕਿਉਂਕਿ ਹੁਣ ਜੋ ਲਾਸਟ ਦੇ ਵਿੱਚ ਇਹਨਾਂ ਦਾ ਮਿਲਾਪ ਹੀ ਹੋਣਾ ਹੈ, ਮਾਂ ਪੁੱਤ ਦਾ ਤੇ ਭੈਣ ਭਰਾ ਦਾ, ਕਿਉਂਕਿ ਉਸਨੇ ਵੀ ਸਵੀਕਾਰ ਕਰ ਹੀ ਲਿਆ ਏ ਪੰਮੀ ਦੇ ਘਰ ਵਾਲੇ, ਯਾਨੀ ਕਿ ਸਨੀ ਨੇ ਸਵੀਕਾਰ ਕਰ ਲਿਆ ਕਿ ਮੈਂ ਆਪਣੇ ਪੁੱਤ ਨੂੰ, ਯਾਨੀ ਕਿ ਅੰਮੂ ਨੂੰ ਘਰ ਵਾਪਸ ਲੈ ਕੇ ਆਊਂਗਾ ਤੇ ਮੈਂ ਉਸ ਨੂੰ ਅਪਣਾਊਂਗਾ ਵੀ। ਤੇ ਹੁਣ ਸਾਰੇ ਇਹੀ ਡਿਮਾਂਡ ਕਰ ਰਹੇ ਆ ਕਿ ਨਾਟਕ ਨੂੰ ਜਲਦੀ ਨਾ ਖਤਮ ਕੀਤਾ ਜਾਵੇ ਤੇ ਉਸ ਦੇ ਭੂਆ ਤੇ ਫੁੱਫੜ ਨੇ ਜੋ ਜੋ ਵੀ ਉਸ ਦੇ ਨਾਲ ਕੀਤਾ ਹੈ, ਉਸ ਦੀ ਸਜ਼ਾ ਉਹਨਾਂ ਨੂੰ ਮਿਲੇਗੀ ਜਾਂ ਨਹੀਂ, ਸਾਰਾ ਭਾਗ ਦਿਖਾਇਆ ਜਾਵੇ, ਉਹਨਾਂ ਨੂੰ ਅਕਲ ਆਵੇਗੀ ਜਾਂ ਨਹੀਂ ਆਵੇਗੀ, ਉਹ ਮਿਲਣਗੇ, ਪਰਿਵਾਰ ਦੇ ਨਾਲ ਇਕੱਠੇ ਹੋਣਗੇ ਜਾਂ ਨਹੀਂ ਹੋਣਗੇ। ਪਰ ਹੁਣ ਸਾਰਿਆਂ ਦਾ ਜੋ ਕਿ ਮਿਲਾਪ ਦਿਖਾਇਆ ਹੈ ਤੇ ਮੈਨੂੰ ਇਹੀ ਲੱਗ ਰਿਹਾ ਹੈ ਕਿ ਉਹਨਾਂ ਦਾ ਵੀ ਮਿਲਾਪ ਦਿਖਾਇਆ ਜਾਵੇਗਾ ਕਿ ਉਹਨਾਂ ਨੂੰ ਵੀ ਅਕਲ ਆਵੇਗੀ। ਪਰ ਉਸ ਦੇ ਫੁੱਫੜ ਦੀਆਂ ਹਰਕਤਾਂ ਤੋਂ ਇਹ ਲੱਗ ਰਿਹਾ ਕਿ ਅੰਮੂ ਆਪਣੇ ਫੁੱਫੜ ਨੂੰ, ਜਾਣੀ ਕਿ ਪਾਲਾ ਆਪਣੇ ਫੁੱਫੜ ਨੂੰ ਕਦੇ ਵੀ ਮਾਫ ਨਹੀਂ ਕਰੂਗਾ, ਕਿਉਂਕਿ ਉਸਨੇ ਰਿਸ਼ਤਾ ਤੜਵਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਪਰ ਹੁਣ ਇੱਕ ਦੋ ਵੀਡੀਓਜ਼ ਦੇ ਵਿੱਚ ਵਿੱਚ ਹੀ ਦੀਪ ਦਾ ਤੇ ਅੰਮੂ ਦਾ ਵਿਆਹ ਹੋਏਗਾ ਤੇ ਪੰਮੀ ਤੇ ਮਿੰਦੋ ਤੇ ਪਾਲੇ ਦਾ, ਯਾਨੀ ਕਿ ਅੰਮੂ ਦਾ ਮਿਲਾਪ ਵੀ ਹੋਏਗਾ, ਸਰਪੰਚ ਨੂੰ ਮਾਫੀ ਵੀ ਮਿਲੇਗੀ ਤੇ ਸਾਰਾ ਪਰਿਵਾਰ ਜੋ ਕਿ ਇਹਨਾਂ ਇਹ ਦਿਖਾਉਂਦੇ ਆ ਕਿ ਪਰਿਵਾਰ ਨੂੰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ ਤੇ ਉਹ ਫਿਰ ਹੀ ਨਾਰਾ ਲੱਗੂਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।